ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਮੁਰਝਾਈਆਂ ਅੱਖਾਂ ਨੇ, ਤਬਾਹੀ ਦਾ ਮੰਜ਼ਰ ਹੈ, ਕੁਦਰਤ ਦੇ ਝੰਬੇ ਲੋਕ ਹਨ ਤੇ ਦੂਜੇ ਪਾਸੇ ਇੱਕ ਹੋੜ ਲੱਗੀ ਹੈ ਕਈ ਲੋਕਾਂ ਦੀ, ਕਈ ਧਿਰਾਂ ਵੱਲੋਂ ਇਹ ਸਾਬਤ ਕਰਨ ਦੀ ਕਿ ਕੌਣ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਡਾ ਦਰਦੀ ਹੈ। ਇਹ ਮੁਕਾਬਲਾ ਚੱਲ ਰਿਹਾ ਹੈ ਐਲਾਨਾਂ ਦਾ। ਕਿਸੇ ਨੇ ਕੀ ਕੀਤਾ, ਕਰੋੜਾਂ ਦਾ ਦਾਨ, ਸੈਂਕੜੇ ਟਰੈਕਟਰ, ਸੈਂਕੜੇ ਹੀ ਪਿੰਡ ਗੋਦ ਲੈ ਲਏ ਗਏ। ਇੱਕ ਪਾਸੇ ਤਾਂ ਇਹ ਸ਼ੁਭ ਸੰਕੇਤ ਵੀ ਹੈ, ਪੰਜਾਬੀਅਤ ਦਾ ਪ੍ਰਗਟਾਵਾ ਹੈ, ਆਪਣਿਆਂ ਦੇ ਨਾਲ ਖੜ੍ਹੇ ਹੋਣਾ ਔਖੇ ਸਮੇਂ ਸਾਡਾ ਸੁਭਾਅ ਹੈ। ਪਰ ਦੂਜੇ ਪਾਸੇ ਇਹਨਾਂ ਐਲਾਨਾਂ ਦੀ ਸੱਚਾਈ ਕੀ ਹੈ? ਕਿਵੇਂ ਪਤਾ ਲੱਗੂ ਕਿਸੇ ਨੇ ਆਪਣੇ ਬੋਲ ਪੁਗਾਏ ਵੀ ਹਨ ਜਾਂ ਕੌਣ ਸਿਰਫ ਫੋਕੀ ਵਾਹ-ਵਾਹ ਲਈ ਸਿਰਫ ਐਲਾਨ ਹੀ ਕਰਕੇ ਲੰਘ ਗਿਆ? ਇਸ ਸਾਰੇ ਵਾਵਰੋਲੇ ਦੇ ਵਿੱਚ ਪੰਜਾਬ ਸਰਕਾਰ ਤਾਂ ਕਿਧਰੇ ਗਵਾਚ ਹੀ ਗਈ ਸੀ, ਨਜ਼ਰ ਹੀ ਨਹੀਂ ਆ ਰਹੀ ਸੀ। ਪਰ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਵਿੱਚ ਹੀ ਪੰਜਾਬ ਦੇ ਲੋਕਾਂ ਦਾ ਦਰਦ ਵੰਡਾਉਣ ਲਈ ਸਾਡੇ ਸਾਹਮਣੇ ਆਏ। ਉਹਨਾਂ ਵੱਲੋਂ ਵੀ ਕਈ ਐਲਾਨ ਕੀਤੇ ਗਏ। ਜਿਨ੍ਹਾਂ ਐਲਾਨਾਂ ਨੂੰ ਲੋਕ ਉਡੀਕ ਰਹੇ ਸਨ, ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਤੇ ਰੇਤੇ ਦੀ ਨੀਤੀ ਕੀ ਹੋਊਗੀ, ਇਹਨਾਂ ਸੰਬੰਧੀ ਐਲਾਨ ਕੀਤੇ ਗਏ। ਸੋਮਵਾਰ ਨੂੰ ਪੰਜਾਬ ਸਰਕਾਰ ਨੇ ਹੜ੍ਹਾਂ ਦੇ ਵਿੱਚ ਨੁਕਸਾਨੀਆਂ ਗਈਆਂ ਫਸਲਾਂ, ਜੇ 75% ਤੋਂ 100% ਨੁਕਸਾਨ ਹੈ, 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ, ਇਹ ਐਲਾਨ ਕਰ ਦਿੱਤਾ। ਸਰਕਾਰ ਇਸ ਨੂੰ ਅੱਜ ਤੱਕ ਦੇਸ਼ ਵਿੱਚ ਕਿਸੇ ਵੀ ਸਰਕਾਰ ਵੱਲੋਂ ਐਲਾਨਿਆ ਗਿਆ ਸਭ ਤੋਂ ਵੱਧ ਮੁਆਵਜ਼ਾ ਕਹਿ ਰਹੀ ਹੈ, ਪਰ ਕਈਆਂ ਨੂੰ ਇਹ ਵੀ ਰਾਸ ਨਹੀਂ ਆ ਰਿਹਾ ਤੇ ਇਤਰਾਜ਼ ਵੀ ਉੱਠਣੇ ਸ਼ੁਰੂ ਹੋ ਗਏ ਹਨ। ਸਭ ਤੋਂ ਪਹਿਲਾ ਇਤਰਾਜ਼, ਸ਼ੰਕਾ ਜਾਂ ਖਦਸ਼ਾ ਜੋ ਕਿਸਾਨਾਂ ਵੱਲੋਂ ਪ੍ਰਗਟਾਇਆ ਗਿਆ ਹੈ, ਉਹ ਇਹ ਹੈ ਕਿ ਹਜੇ ਵੀ ਇਹ ਸਾਫ਼ ਨਹੀਂ ਹੈ ਕਿ ਜਿਹੜਾ ਮੁਆਵਜ਼ਾ ਹੈ ਉਹ ਸਾਰੀ ਜ਼ਮੀਨ ਤੇ ਮਿਲੇਗਾ ਜਾਂ ਪਿਛਲੇ ਸਾਲਾਂ ਵਾਂਗੂ 5 ਏਕੜ ਦੀ ਸੀਮਾ ਤੈਅ ਕੀਤੀ ਗਈ ਹੈ ਕਿ ਸਿਰਫ 5 ਏਕੜ ਦਾ ਹੀ ਮੁਆਵਜ਼ਾ ਮਿਲੇਗਾ, ਉਸ ਤੋਂ ਅੱਗੇ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਏਗਾ। 2023 ਵਿੱਚ ਜੋ ਹੜ੍ਹ ਆਏ ਸਨ, ਉਸ ਸਮੇਂ ਵੀ 5 ਏਕੜ ਦਾ ਹੀ ਮੁਆਵਜ਼ਾ ਦਿੱਤਾ ਗਿਆ ਸੀ, ਕਿਉਂਕਿ ਕੇਂਦਰ ਦੇ ਜਿਹੜੇ ਡਿਜ਼ਾਸਟਰ ਰਿਲੀਫ ਫੰਡ ਨੇ, ਉਹਨਾਂ ਦੇ ਨਿਯਮ ਬਣੇ ਹੋਏ ਨੇ, ਉਹਨਾਂ ਨਿਯਮਾਂ ਮੁਤਾਬਕ 5 ਏਕੜ ਤੱਕ ਹੀ ਮੁਆਵਜ਼ਾ ਦੇਣਾ ਹੈ। ਸੋ ਇਸ ਵਾਰ ਵੀ ਉਹੀ ਹੋਏਗਾ ਜਾਂ ਕੋਈ ਇਹਦੇ ਵਿੱਚ ਬਦਲਾਅ ਕੀਤਾ ਗਿਆ ਹੈ? ਹੁਣ ਕਿਸੇ ਦੀ ਵਾਹੀ 8 ਏਕੜ ਦੀ ਹੋਵੇ ਜਾਂ 80 ਏਕੜ ਦੀ, ਮੁਆਵਜ਼ਾ ਸਿਰਫ 5 ਏਕੜ ਦਾ ਹੀ ਮਿਲੇਗਾ। ਇਹ ਲੋਕਾਂ ਦੇ ਵਿੱਚ ਵੱਡਾ ਖਦਸ਼ਾ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਬੁੱਠਿਆਂ ਵਾਲਾ ਪਿੰਡ ਦੇ ਇਕਬਾਲ ਸਿੰਘ ਮਲਾਹ ਦਾ ਕਹਿਣਾ ਹੈ ਕਿ ਮੇਰੇ ਕੋਲ 65 ਕਿੱਲੇ ਪੈਲੀ ਹੈ ਤੇ ਸਾਰੀ ਦੀ ਸਾਰੀ ਹੀ ਡੁੱਬ ਗਈ। 14 ਮੋਟਰਾਂ ਲੱਗੀਆਂ ਸੀ ਮੇਰੇ ਖੇਤ ਵਿੱਚ ਤੇ ਸਾਰੀਆਂ ਹੀ ਨੁਕਸਾਨੀਆਂ ਗਈਆਂ।
2023 ਦੇ ਵਿੱਚ ਵੀ ਸਾਨੂੰ ਸਿਰਫ 6800 ਰੁਪਏ ਦਾ ਮੁਆਵਜ਼ਾ ਮਿਲਿਆ ਸੀ, ਉਹ ਵੀ ਜੋ ਕੇਂਦਰ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਹੈ ਜਾਂ ਹਿੱਸਾ ਸੀ। ਪੰਜਾਬ ਸਰਕਾਰ ਨੇ, ਸੂਬਾ ਸਰਕਾਰ ਨੇ ਇੱਕ ਧੇਲਾ ਵੀ ਆਪਣਾ ਯੋਗਦਾਨ ਨਹੀਂ ਪਾਇਆ ਸੀ ਔਰ ਉਸ ਸਮੇਂ ਵੀ ਜਿਹੜਾ ਮੁਆਵਜ਼ਾ ਸੀ ਉਹ ਸਿਰਫ 5 ਏਕੜ ਤੱਕ ਹੀ ਸੀਮਤ ਸੀ। ਇਸ ਵਾਰ ਵੀ ਸਰਕਾਰ ਨੂੰ ਆਪਣੀ ਨੀਤੀ ਸਾਫ਼ ਕਰਨੀ ਚਾਹੀਦੀ ਹੈ। ਜੇ ਤੁਸੀਂ ਐਲਾਨ ਕੀਤਾ ਹੈ ਤਾਂ ਨਾਲ ਨਾਲ ਇਹ ਐਲਾਨ ਵੀ ਕਰ ਦੇਵੋ, ਸਾਰੀ ਜ਼ਮੀਨ ਤੇ ਜੋ ਫਸਲ ਹੈ ਉਸ ਤੇ ਮੁਆਵਜ਼ਾ ਮਿਲੇਗਾ ਜਾਂ ਸਿਰਫ 5 ਏਕੜ ਤੱਕ ਮਿਲੇਗਾ, ਉਸ ਤੋਂ ਵੱਧ ਮੁਆਵਜ਼ਾ ਨਹੀਂ ਦਿੱਤਾ ਜਾਏਗਾ। ਹੁਣ ਫਾਜ਼ਿਲਕਾ ਦੇ ਵੀ ਕਈ ਕਿਸਾਨਾਂ ਤੋਂ ਇਤਰਾਜ਼ ਆਏ ਨੇ। ਉੱਥੇ ਇਤਰਾਜ਼ ਹੋਰ ਹੈ। ਉੱਥੇ ਬਹੁਤੇ ਕਿਸਾਨ ਜਿਹੜੇ ਨੇ ਉਹ ਦਰਿਆ ਦੀ ਜ਼ਮੀਨ ਦੇ ਉੱਤੇ ਖੇਤੀ ਕਰਦੇ ਨੇ ਤੇ ਮਾਲਕਾਨਾ ਹੱਕ ਉਹਨਾਂ ਕੋਲ ਉਸ ਜ਼ਮੀਨ ਦਾ ਨਹੀਂ ਹੈ। 2017 ਤੋਂ ਜਦੋਂ ਮਾਲਕਾ ਹੱਕਾਂ ਦੇ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਸੀ, ਉਸ ਤਬਦੀਲੀ ਤੋਂ ਬਾਅਦ ਹੀ ਇਹਨਾਂ ਨੂੰ ਮੁਆਵਜ਼ੇ ਤੋਂ ਬਾਹਰ ਰੱਖਿਆ ਜਾਂਦਾ ਹੈ। ਹੁਣ ਨਾ ਤਾਂ ਇਹਨਾਂ ਨੂੰ 2019 ਦੇ ਵਿੱਚ ਕੋਈ ਮੁਆਵਜ਼ਾ ਮਿਲਿਆ ਤੇ ਨਾ ਹੀ 2023 ਦੇ ਵਿੱਚ ਕੋਈ ਮੁਆਵਜ਼ਾ ਮਿਲਿਆ, ਤੇ ਇਸ ਐਲਾਨ ਦੇ ਵਿੱਚ ਵੀ ਸਰਕਾਰ ਵੱਲੋਂ ਇਹ ਸਾਫ਼ ਨਹੀਂ ਕੀਤਾ ਗਿਆ ਹੈ ਕਿ ਇਹਨਾਂ ਕਿਸਾਨਾਂ ਨੂੰ ਜਿਹੜੇ ਦਰਿਆ ਦੀ ਜ਼ਮੀਨ ਦੇ ਵਿੱਚ, ਰਿਵਰ ਬੈੱਡ ਦੇ ਵਿੱਚ ਖੇਤੀ ਕਰਦੇ ਨੇ, ਉਹਨਾਂ ਨੂੰ ਮੁਆਵਜ਼ਾ ਮਿਲੇਗਾ ਜਾਂ ਨਹੀਂ ਮਿਲੇਗਾ, ਕਿਉਂਕਿ ਫਸਲਾਂ ਤਾਂ ਉਹਨਾਂ ਦੀਆਂ ਵੀ ਨੁਕਸਾਨੀਆਂ ਗਈਆਂ ਨੇ। ਹੁਣ ਜੇ ਇਸ ਤੋਂ ਅੱਗੇ ਵਧਦੇ ਹਾਂ ਤਾਂ ਇੱਕ ਇਤਰਾਜ਼ ਇਹ ਵੀ ਹੈ, ਕਈ ਕਹਿੰਦੇ ਨੇ ਕਿ ਏਕੜ ਨੂੰ ਛੱਡੋ ਤੁਸੀਂ, ਜਿਹੜੀ ਮੁਆਵਜ਼ੇ ਦੀ ਰਕਮ ਐਲਾਨੀ ਗਈ ਹੈ ਉਹ ਵੀ ਜੋ ਸਾਡਾ ਨੁਕਸਾਨ ਹੋਇਆ ਹੈ ਉਸ ਨੂੰ ਪੂਰਾ ਨਹੀਂ ਕਰਦੀ, ਉਸ ਦੀ ਭਰਪਾਈ ਕਰਨ ਦੇ ਲਈ ਇਹ ਰਕਮ ਕਾਫੀ ਨਹੀਂ ਹੈ। 20,000 ਰੁਪਏ ਹੁੰਦੇ ਕੀ ਨੇ? ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰ ਰਹੇ ਸੀ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੇਰਾ ਮਨ ਹੈ ਕਿ ਅਸੀਂ 50,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਈਏ, ਤੇ ਹੁਣ ਐਲਾਨ ਉਹਨਾਂ ਵੱਲੋਂ ਸਿਰਫ 20,000 ਪ੍ਰਤੀ ਏਕੜ ਦਾ ਕੀਤਾ ਗਿਆ ਹੈ। ਉਹ ਕਹਿੰਦੇ ਅਸੀਂ 20,000 ਰੁਪਇਆ ਲੈ ਵੀ ਲੈਂਦੇ ਹਾਂ, ਇਹ ਰਕਮ ਲੈ ਵੀ ਲੈਂਦੇ ਹਾਂ, ਤਾਂ ਜਿਹੜਾ ਸਾਡਾ ਬਾਕੀ ਨੁਕਸਾਨ ਹੋਇਆ ਹੈ ਉਸ ਦਾ ਕੀ ਬਣੇਗਾ? ਮੋਟਰਾਂ ਨੇ, ਬੋਰ ਦੀਆਂ ਪਾਈਪਾਂ ਨੇ, ਮੋਟਰਾਂ ਵਾਲੇ ਕੋਠੇ ਨੇ, ਹੋਰ ਸਮਾਨ ਜਿਹੜਾ ਹੈ, ਨੁਕਸਾਨ ਦੀ ਲਿਸਟ ਤਾਂ ਬਹੁਤ ਲੰਮੀ ਹੈ, ਪਰ ਇਸ ਨੁਕਸਾਨ ਦਾ ਇਸ 20,000 ਦੇ ਨਾਲ ਕੀ ਬਣਨਾ ਹੈ? ਹਜੇ ਮੁਆਵਜ਼ੇ ਵਿੱਚ ਜਿਹੜੇ ਟਰਾਂਸਫਾਰਮਰ ਨੇ, ਖੇਤੀ ਦੇ ਸੰਦ, ਘਰਾਂ ਦਾ ਸਮਾਨ, ਟਰੈਕਟਰ, ਇਹਨਾਂ ਦਾ ਕੋਈ ਵੀ ਜ਼ਿਕਰ ਨਹੀਂ ਹੋ ਰਿਹਾ ਹੈ। ਪਰ ਹਜੇ ਪਾਣੀ ਉਤਰਨਾ ਬਾਕੀ ਹੈ। ਜਦੋਂ ਪਾਣੀ ਉਤਰੇਗਾ ਉਦੋਂ ਹੀ ਨੁਕਸਾਨ ਦਾ ਜਾਇਜ਼ਾ ਲੱਗੇਗਾ ਕਿ ਸਹੀ ਮੁਲਾਂਕਣ ਕਿੰਨਾ ਨੁਕਸਾਨ ਹੋਇਆ ਹੈ, ਉਹ ਕੀਤਾ ਜਾ ਸਕੇਗਾ ਤੇ ਫੇਰ ਕਿਤੇ ਜਾ ਕੇ ਦੁਬਾਰਾ ਮੁਆਵਜ਼ੇ ਦੀ ਗੱਲ ਤੁਰੇਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਉਸ ਨੁਕਸਾਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਜਦੋਂ ਮੁਆਵਜ਼ੇ ਦੀ ਕੈਲਕੂਲੇਸ਼ਨ ਹੋਵੇ, ਉਦੋਂ ਇਹਨਾਂ ਸਾਰੀਆਂ ਚੀਜ਼ਾਂ ਦੇ ਨੁਕਸਾਨ ਨੂੰ ਵੀ ਦੇਖਿਆ ਜਾਣਾ ਚਾਹੀਦਾ ਹੈ, ਪਰਖਿਆ ਜਾਣਾ ਚਾਹੀਦਾ ਹੈ। ਇਹ ਵੀ ਕਈ ਜਗ੍ਹਾ ਤੋਂ ਮੰਗ ਆ ਰਹੀ ਹੈ।
ਹੁਣ ਸਰਕਾਰ ਵੱਲੋਂ ਤਾਂ ਐਲਾਨ ਕਰ ਦਿੱਤਾ ਗਿਆ, ਸਰਕਾਰ ਵੱਲੋਂ ਆਪਣੀ ਪਿੱਠ ਵੀ ਥਾਪੜੀ ਗਈ, ਪਰ ਕਿਸਾਨ ਜਥੇਬੰਦੀਆਂ ਦੇ ਕੀ ਵਿਚਾਰ ਨੇ, ਉਹਨਾਂ ਦਾ ਕੀ ਮੰਨਣਾ ਹੈ ਕਿ ਸਰਕਾਰ ਨੇ ਜੋ ਐਲਾਨ ਕੀਤਾ ਹੈ, ਜੋ ਮੁਆਵਜ਼ੇ ਦੀ ਰਕਮ ਦਾ ਐਲਾਨ ਹੋਇਆ ਹੈ, ਉਹ ਕਾਫੀ ਹੈ, ਨਾਕਾਫੀ ਹੈ, ਉਹਨਾਂ ਦੇ ਵਿਚਾਰ ਕੀ ਨੇ? ਸੰਯੁਕਤ ਕਿਸਾਨ ਮੋਰਚਾ SKM, ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ 1 ਲੱਖ ਪ੍ਰਤੀ ਏਕੜ ਰੁਪਏ ਦਾ ਜਿਹੜਾ ਮੁਆਵਜ਼ਾ ਹੈ ਉਹ ਕਿਸਾਨਾਂ ਨੂੰ ਦਿੱਤਾ ਜਾਵੇ, ਉਸ ਤੋਂ ਘੱਟ ਮੁਆਵਜ਼ੇ ਨਾਲ ਸਾਡੇ ਨੁਕਸਾਨ ਦੀ ਪੂਰਤੀ ਨਹੀਂ ਹੁੰਦੀ। ਜਦੋਂ ਕਿ ਕਿਸਾਨ ਮਜ਼ਦੂਰ ਮੋਰਚਾ KMM, ਜਿਹੜੀ ਜਥੇਬੰਦੀ ਹੈ ਸਰਵਣ ਸਿੰਘ ਪੰਧੇਰ ਹੋਣਾਂ ਵਾਲੀ, ਉਹਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਮੁਆਵਜ਼ੇ ਦੀ ਰਕਮ 70,000 ਰੁਪਏ ਪ੍ਰਤੀ ਏਕੜ ਹੋਣੀ ਚਾਹੀਦੀ ਹੈ। ਹਾਲ ਤੁਸੀਂ ਆਪ ਹੀ ਦੇਖ ਲਵੋ ਕਿ ਇੱਕ ਔਕੜ ਦੀ ਘੜੀ ਵਿੱਚ ਵੀ ਜਿੱਥੇ ਸਾਰੇ ਕਿਸਾਨ ਇੰਨੇ ਨੁਕਸਾਨ ਦੀ ਮਾਰ ਹੇਠ ਨੇ, ਉਦੋਂ ਵੀ ਇਹ ਜਥੇਬੰਦੀਆਂ ਇੱਕ ਜ਼ੁਬਾਨ ਦੇ ਵਿੱਚ ਗੱਲ ਨਹੀਂ ਕਰ ਰਹੀਆਂ। ਕੀ ਇਹ ਨਹੀਂ ਹੋਣਾ ਚਾਹੀਦਾ ਸੀ ਕਿ ਇਹ ਸਾਰੇ ਜਥੇਬੰਦੀਆਂ ਇਕੱਠੇ ਹੋ ਕੇ ਬੈਠਦੀਆਂ, ਵਿਚਾਰ ਵਿਮਰਸ਼ ਕਰਦੀਆਂ, ਰਲ ਕੇ ਵਿਚਾਰ ਕਰਕੇ ਕਿਸੇ ਇੱਕ ਰਕਮ ਦੇ ਉੱਤੇ ਪਹੁੰਚਿਆ ਜਾਂਦਾ ਤੇ ਫਿਰ ਇੱਕ ਸੁਰ ਦੇ ਵਿੱਚ ਸਰਕਾਰ ਤੇ ਦਬਾਅ ਬਣਾਇਆ ਜਾਂਦਾ, ਇੱਕ ਮੰਗ ਰੱਖੀ ਜਾਂਦੀ ਕਿ ਘੱਟੋ ਘੱਟ ਇੰਨਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਹੈ? ਉਹ ਮੰਗ ਵੀ ਇਹਨਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਫ਼ ਨਹੀਂ ਹੈ। ਇੱਕ ਸੁਰ ਦੇ ਵਿੱਚ ਕੋਈ ਆਵਾਜ਼ ਨਹੀਂ ਆ ਰਹੀ ਹੈ। ਕੋਈ ਲੱਖ ਰੁਪਇਆ ਮੰਗ ਰਿਹਾ ਹੈ, ਕੋਈ 70,000 ਮੰਗ ਰਿਹਾ ਹੈ, ਕੋਈ 80,000 ਰੁਪਇਆ ਮੁਆਵਜ਼ੇ ਦੇ ਰੂਪ ਦੇ ਵਿੱਚ ਮੰਗ ਰਿਹਾ ਹੈ। ਇਹ ਵੀ ਸਾਰੇ ਉਸੇ ਦੌੜ ਦੇ ਵਿੱਚ ਸ਼ਾਮਲ ਹਨ ਕਿ ਕੌਣ ਵੱਧ ਮੁਆਵਜ਼ੇ ਦੀ ਮੰਗ ਕਰਦਾ ਹੈ। ਮਿਲਦਾ ਤਾਂ ਜੋ ਹੈ ਉਹੀ ਹੈ, ਪਰ ਮੰਗ ਤਾਂ ਵੱਡੀ ਰੱਖੀ ਜਾਵੇ, ਇਹ ਲੱਗਦਾ ਹੈ ਇਹਨਾਂ ਦੀ ਨੀਤੀ ਬਣਾਈ ਹੋਈ ਹੈ। ਇਸ ਤੋਂ ਬਾਅਦ ਕਈ ਲੋਕ ਇਸ ਚੀਜ਼ ਤੇ ਵੀ ਇਤਰਾਜ਼ ਜਤਾ ਰਹੇ ਨੇ ਕਿ ਜੋ ਵੀ ਐਲਾਨ ਹੋਏ ਨੇ ਉਹਦੇ ਵਿੱਚ ਖੇਤ ਮਜ਼ਦੂਰ ਦਾ ਕਿਤੇ ਜ਼ਿਕਰ ਨਹੀਂ ਕੀਤਾ ਗਿਆ। ਪਹਿਲਾਂ ਵੀ ਹਰ ਵਾਰ ਖੇਤ ਮਜ਼ਦੂਰ ਨੂੰ ਸਾਈਡ ਤੇ ਛੱਡ ਦਿੱਤਾ ਜਾਂਦਾ ਹੈ, ਪਾਸੇ ਰੱਖ ਦਿੱਤਾ ਜਾਂਦਾ ਹੈ। ਇਸ ਵਾਰ ਵੀ ਸਰਕਾਰ ਨੇ ਉਹੀ ਕੀਤਾ। ਖੇਤ ਮਜ਼ਦੂਰਾਂ ਦਾ ਵੀ ਰੁਜ਼ਗਾਰ ਜਿਹੜਾ ਹੈ ਖੇਤੀ ਨਾਲ ਜੁੜਿਆ ਹੋਇਆ ਹੈ। ਹੁਣ ਕਈ ਮਹੀਨੇ ਉਹਨਾਂ ਦੇ ਵੀ ਰੁਜ਼ਗਾਰ ਤੇ ਲੱਤ ਵੱਜੀ ਹੈ, ਉਹਨਾਂ ਨੂੰ ਵੀ ਕੋਈ ਕਮਾਈ ਨਹੀਂ ਹੋਣੀ ਹੈ। ਉਹਨਾਂ ਦੇ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਉਹਨਾਂ ਦਾ ਜਿਹੜਾ ਗੁਜ਼ਾਰਾ ਭੱਤਾ ਹੈ ਉਹ ਕਿਵੇਂ ਚੱਲੇਗਾ, ਉਹਦੇ ਲਈ ਸਰਕਾਰ ਨੇ ਕੋਈ ਐਲਾਨ ਕਿਉਂ ਨਹੀਂ ਕੀਤਾ ਹੈ, ਇਹ ਇਤਰਾਜ਼ ਵੀ ਸਾਹਮਣੇ ਆਇਆ ਹੈ। ਪਰ ਹੁਣ ਸਰਕਾਰ ਕਰੇ ਤਾਂ ਕੀ ਕਰੇ? ਇਹ ਤਾਂ ਆਮ ਲੋਕਾਂ ਦੇ ਨੁਕਸਾਨ ਨੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਇਸ ਤੋਂ ਇਲਾਵਾ ਹੜ੍ਹਾਂ ਦੇ ਵਿੱਚ ਜੋ ਸਰਕਾਰੀ ਢਾਂਚੇ ਨੂੰ ਨੁਕਸਾਨ ਪਹੁੰਚਿਆ ਹੈ, ਸੜਕਾਂ ਨੂੰ ਨੁਕਸਾਨ ਪਹੁੰਚਿਆ ਹੈ, ਪੁਲ ਟੁੱਟ ਗਏ ਨੇ, ਸਰਕਾਰੀ ਇਮਾਰਤਾਂ ਚਾਹੇ ਉਹ ਸਕੂਲ ਕਾਲਜ ਹੋਣ, ਡਿਸਪੈਂਸਰੀਆਂ, ਹਸਪਤਾਲ ਹੋਣ, ਉਹਨਾਂ ਨੂੰ ਜੋ ਨੁਕਸਾਨ ਪਹੁੰਚਿਆ ਹੈ, ਸਰਕਾਰੀ ਮਸ਼ੀਨਰੀ ਦਾ ਜੋ ਨੁਕਸਾਨ ਹੋਇਆ ਹੈ, ਉਹ ਸਾਰਾ ਕੁਝ ਠੀਕ ਕਰਨਾ ਵੀ ਤਾਂ ਸਰਕਾਰ ਦੀ ਹੀ ਜ਼ਿੰਮੇਵਾਰੀ ਹੈ। ਉਹ ਵੀ ਕਿਸੇ ਨੇ ਬਾਹਰੋਂ ਆ ਕੇ ਨਹੀਂ ਕਰਨਾ, ਨਾ ਹੀ ਉਹਦੇ ਲਈ ਕਿਸੇ ਨੇ ਮਦਦ ਦੇਣੀ ਹੈ। ਸੋ ਸਰਕਾਰ ਦਾ ਕੰਮ ਬਹੁਤ ਵੱਡਾ ਹੈ। ਸਰਕਾਰ ਨੂੰ ਜੋ ਬੁਨਿਆਦੀ ਢਾਂਚੇ ਨੇ ਸੂਬੇ ਦੇ, ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਹੈ, ਉਹਨਾਂ ਨੂੰ ਵੀ ਦਰੁਸਤ ਕਰਨਾ ਹੈ, ਤੰਦਰੁਸਤ ਕਰਨਾ ਹੈ। ਜੋ ਲੋਕਾਂ ਦਾ ਨੁਕਸਾਨ ਹੋਇਆ ਹੈ, ਉਸ ਦੀ ਵੀ ਭਰਪਾਈ ਕਰਨੀ ਹੈ। ਬਹੁਤ ਵੱਡਾ ਕੰਮ ਹੈ ਸਰਕਾਰ ਦੇ ਸਾਹਮਣੇ। ਲੇਕਿਨ ਜੋ ਪੰਜਾਬ ਦੇ ਖਜ਼ਾਨੇ ਦਾ ਹਾਲ ਹੈ, ਉਹ ਸਾਰਿਆਂ ਨੂੰ ਪਤਾ ਹੈ। ਤਕਰੀਬਨ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹਿਆ ਹੋਇਆ ਹੈ। ਔਰ ਜੇ ਇਹ ਮੰਗਾਂ ਜੋ ਉੱਠ ਰਹੀਆਂ ਨੇ ਕਿ 20,000 ਕੁਛ ਨਹੀਂ, 50,000, 60,000, 80,000 ਜਾਂ ਲੱਖ ਰੁਪਏ ਪ੍ਰਤੀ ਏਕੜ ਮੁਆਵਜ਼ਾ ਹੋਣਾ ਚਾਹੀਦਾ ਹੈ, ਉਹ ਸਰਕਾਰ ਪੈਸਾ ਲੈ ਕੇ ਕਿੱਥੋਂ ਆਊਗੀ? ਇਹ ਬਹੁਤ ਵੱਡਾ ਸਵਾਲ ਹੈ। ਤੇ ਜੇ ਹੋਰ ਕਿਤੇ ਸੰਸਥਾ ਤੋਂ ਹੋਰ ਕਰਜ਼ਾ ਚੱਕ ਕੇ ਇਸ ਤਰੀਕੇ ਨਾਲ ਮੁਆਵਜ਼ਾ ਵੰਡਣਾ ਹੈ, ਫਿਰ ਸਾਨੂੰ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਵਿੱਚ ਕੀ ਦੁਬਾਰਾ ਇਹ ਚਰਚਾ ਕਰਨ ਦਾ ਹੱਕ ਬਣਦਾ ਹੈ ਕਿ ਸਾਡੇ ਸੂਬੇ ਦੇ ਉੱਤੇ ਦੇਖੋ ਜੀ ਕਿੰਨਾ ਕਰਜ਼ਾ ਚੜ੍ਹ ਗਿਆ ਹੈ? ਫਿਰ ਤਾਂ ਇਸੇ ਤਰੀਕੇ ਨਾਲ ਕਰਜ਼ਾ ਚੜ੍ਹਦਾ ਰਹੇਗਾ ਤੇ ਪੈਸਾ ਜਿਹੜਾ ਹੈ ਥੋੜ੍ਹਾ ਵੰਡਿਆ ਜਾਏਗਾ, ਥੋੜ੍ਹਾ ਖਾਧਾ ਜਾਏਗਾ, ਇਸੇ ਤਰੀਕੇ ਨਾਲ ਚੱਲਦਾ ਰਹੇਗਾ ਜਿਵੇਂ ਕਿ ਪਹਿਲਾਂ ਹੁੰਦਾ ਆਇਆ ਹੈ। ਹੁਣ ਇਸ ਦੇ ਨਾਲ ਜੋ ਪਾਲਿਸੀ ਇੱਕ ਹੋਰ ਅਨਾਉਂਸ ਕੀਤੀ ਗਈ ਹੈ ਕਿ ਜਿਹਦਾ ਖੇਤ ਉਹਦੀ ਰੇਤ, ਇਸ ਬਾਰੇ ਵੀ ਬੜੇ ਪ੍ਰਤੀਕਰਮ ਆ ਰਹੇ ਨੇ। ਕਈ ਲੋਕ ਇਸ ਨੂੰ ਚੰਗਾ ਮੰਨ ਰਹੇ ਨੇ ਕਿ ਚਲੋ ਜਿਹੜਾ ਰੇਤਾ ਸਾਡੇ ਖੇਤਾਂ ਦੇ ਵਿੱਚ ਆਇਆ ਹੈ, ਉਸ ਨੂੰ ਵੇਚ ਕੇ ਥੋੜ੍ਹੀ ਬਹੁਤੀ ਨੁਕਸਾਨ ਦੀ ਭਰਪਾਈ ਹੋ ਜਾਏਗੀ। ਕਿਤੇ ਤਾਂ ਬਿਲਕੁਲ ਹੀ ਕੁਛ ਨਹੀਂ ਮਿਲਣਾ ਸੀ, ਪਰ ਹੁਣ ਜਦੋਂ ਰੇਤਾ ਵੇਚਾਂਗੇ ਪਲੱਸ 20,000 ਰੁਪਏ ਦਾ ਮੁਆਵਜ਼ਾ ਹੈ, ਕੁੱਲ ਮਿਲਾ ਕੇ ਕਿਤੇ ਨਾ ਕਿਤੇ ਨੁਕਸਾਨ ਦੀ ਭਰਪਾਈ ਹੁੰਦੀ ਦਿਖਦੀ ਹੈ। ਇਸ ਤਰ੍ਹਾਂ ਦੇ ਵਿਚਾਰ ਵੀ ਆ ਰਹੇ ਨੇ। ਪਰ ਉਹਦੇ ਨਾਲ ਕਿਤੇ ਇਹੋ ਜਿਹੀਆਂ ਆਵਾਜ਼ਾਂ ਵੀ ਆਈਆਂ ਨੇ ਕਿ ਇਹ ਕਿਹੜਾ ਸਾਡੇ ਤੇ ਅਹਿਸਾਨ ਕਰਤਾ, ਰੇਤਾ ਚੱਕਣਾ ਤਾਂ ਸਰਕਾਰ ਦਾ ਕੰਮ ਸੀ, ਜਿਹੜਾ ਤੇਲ ਖਰਚ ਹੋਣਾ ਹੈ, ਟਰੈਕਟਰ ਤੇ ਸੰਦ ਖਰਚ ਹੋਣੇ ਨੇ, ਉਹ ਪੈਸਾ ਕੌਣ ਦੇਵੇਗਾ, ਉਹ ਤੇਲ ਦਾ ਖਰਚਾ ਕੌਣ ਦੇਵੇਗਾ? ਉਹ ਵੀ ਸਰਕਾਰ ਨੂੰ ਦੇਣਾ ਚਾਹੀਦਾ ਸੀ, ਸਾਡੇ ਲੋਕਾਂ ਦੇ ਖੇਤ ਸਾਫ਼ ਕਰਾ ਕੇ ਦੇਣੇ ਚਾਹੀਦੇ ਸੀ। ਇਸ ਤਰ੍ਹਾਂ ਦੇ ਰਿਐਕਸ਼ਨ, ਇਸ ਤਰ੍ਹਾਂ ਦੇ ਇਤਰਾਜ਼ ਵੀ ਆ ਰਹੇ ਨੇ। ਇੱਥੋਂ ਕਿ ਜਿਹੜਾ ਜੋ ਹੜ੍ਹਾਂ ਦੇ ਨਾਲ ਮੌਤਾਂ ਹੋਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ 4 ਲੱਖ ਦਾ ਮੁਆਵਜ਼ਾ ਦੇਣਾ ਹੈ, ਉਸ ਤੇ ਵੀ ਇਤਰਾਜ਼ ਜਤਾ ਰਹੇ ਨੇ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਜਿਹੜੇ ਪਹਿਲਾਂ ਸ਼ਰਾਬ ਪੀ ਕੇ ਮਰੇ ਸੀ, ਜ਼ਹਿਰੀਲੀ ਸ਼ਰਾਬ ਦੇ ਨਾਲ ਮਰੇ ਸੀ, ਉਹਨਾਂ ਨੂੰ 10-10 ਲੱਖ ਮੁਆਵਜ਼ਾ ਦਿੱਤਾ ਸੀ। ਹੁਣ ਜਿਹੜੇ ਹੜ੍ਹਾਂ ਨਾਲ ਮਰੇ ਨੇ, ਉਹਨਾਂ ਨੂੰ 4 ਲੱਖ ਕਿਉਂ ਦਿੱਤਾ ਜਾ ਰਿਹਾ ਹੈ? ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਜਦੋਂ ਕਿ ਬਹੁਤ ਹਾਲਾਤਾਂ ਦਾ ਫਰਕ ਹੁੰਦਾ, ਪਰਿਵਾਰਾਂ ਦਾ ਫਰਕ ਹੁੰਦਾ ਹੈ, ਉਹਨਾਂ ਦੇ ਅੱਗੇ ਆਉਣ ਵਾਲੇ ਹਾਲਾਤ ਕੌਣ ਨੇ, ਕਮਾਊ ਜੀ ਕੋਈ ਰਿਹਾ ਨਹੀਂ ਰਿਹਾ, ਬੜੀਆਂ ਚੀਜ਼ਾਂ ਜਾਂਦੀਆਂ ਨੇ ਕੰਪਨਸੇਸ਼ਨ ਜਦੋਂ ਡਿਕਲੇਅਰ ਕਰਨਾ ਹੁੰਦਾ ਹੈ, ਮੁਆਵਜ਼ਾ ਦੇਣਾ ਹੁੰਦਾ ਹੈ, ਪਰ ਇਤਰਾਜ਼ ਉਠਾਉਣ ਵਾਲੇ ਇਤਰਾਜ਼ ਉਠਾ ਰਹੇ। ਇਸ ਦੇ ਨਾਲ ਹੀ ਸਾਰਿਆਂ ਦੀਆਂ ਨਜ਼ਰਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਦੇ ਉੱਤੇ ਵੀ ਲੱਗੀਆਂ ਹੋਈਆਂ ਨੇ। ਸਰਕਾਰ ਵੱਲੋਂ ਵੱਖ-ਵੱਖ ਤਰੀਕੇ ਨਾਲ ਇਹ ਐਲਾਨ ਕਰ ਦਿੱਤੇ ਗਏ ਨੇ ਕਿ ਸਾਨੂੰ ਇਹ ਉਮੀਦ ਹੈ ਕਿ ਪ੍ਰਧਾਨ ਮੰਤਰੀ ਆ ਕੇ ਕੋਈ ਵੱਡਾ ਪੈਕੇਜ ਦੇ ਕੇ ਜਾਣਗੇ। 20,000 ਕਰੋੜ ਰੁਪਏ ਦੇ ਪੈਕੇਜ ਦੀ ਮੰਗ ਵੀ ਸਰਕਾਰ ਵੱਲੋਂ ਚੱਕ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਹੈ, amanarora ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਘੱਟੋ ਘੱਟ 20,000 ਕਰੋੜ ਰੁਪਏ ਦੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਉਹ ਦਿੰਦੇ ਕੀ ਨੇ, ਐਲਾਨ ਕਰਦੇ ਨੇ, ਨਹੀਂ ਕਰਦੇ, ਇਸ ਦੇ ਉੱਤੇ ਹੀ ਸਾਰੀਆਂ ਨਜ਼ਰਾਂ ਟਿਕੀਆਂ ਹੋਈਆਂ।
ਨਾਲ ਹੀ ਪੰਜਾਬ ਸਰਕਾਰ ਵੱਲੋਂ ਇੱਕ 60,000 ਕਰੋੜ ਦਾ ਜੋ ਬਕਾਇਆ ਖੜਾ ਪੰਜਾਬ ਦਾ, ਉਹਦੀ ਵੀ ਮੰਗ ਕੀਤੀ ਗਈ ਹੈ ਕਿ 60,000 ਕਰੋੜ ਬਕਾਇਆ ਦਿਓ, 20,000 ਕਰੋੜ ਸਾਨੂੰ ਪੈਕੇਜ ਦਿਓ, ਕੁੱਲ ਜਾਣੀ ਦੀ 80,000 ਕਰੋੜ ਦੀ ਮੰਗ ਕੀਤੀ ਗਈ ਹੈ। ਔਰ ਇਹਦੇ ਵਿੱਚ ਵੀ ਫੇਰ ਉਹੀ ਇਤਰਾਜ਼, ਦੋਸ਼ ਪ੍ਰਤੀਦੋਸ਼ ਲੱਗਣੇ ਸ਼ੁਰੂ ਹੋ ਗਏ ਨੇ। ਭਾਜਪਾ ਵੱਲੋਂ ਇਸ ਤਰ੍ਹਾਂ ਦੇ ਬਿਆਨ ਆਏ ਨੇ ਕਿ ਪਹਿਲਾਂ ਹੀ ਅਸੀਂ 11,000 ਕਰੋੜ ਰੁਪਇਆ ਦੇ ਚੁੱਕੇ ਹਾਂ, ਉਸ ਨੂੰ ਵਰਤੋ ਪਹਿਲਾਂ, ਫਿਰ ਕੋਈ ਹੋਰ ਪੈਸਾ ਮੰਗਿਓ। ਉਹ ਇਹ ਦੱਸਣਾ ਨਹੀਂ ਭੁੱਲੇ ਕਿ ਭਾਜਪਾ ਨੇ ਪੈਸਾ ਕਦੋਂ ਦਿੱਤਾ ਹੈ। ਉਹ ਕੇਂਦਰ ਸਰਕਾਰ ਦਾ ਡਿਜ਼ਾਸਟਰ ਰਿਲੀਫ ਫੰਡ ਹੈ। ਸਾਰੀਆਂ ਸੂਬਿਆਂ ਵਾਸਤੇ ਉਹ ਫੰਡ ਬਣੇ ਹੁੰਦੇ ਨੇ, ਪਏ ਹੁੰਦੇ ਨੇ। ਜੇ ਕੋਈ ਆਪਦਾ ਆਵੇ, ਉਸ ਚੋਂ ਪੈਸੇ ਵਰਤੇ ਜਾਣੇ ਹੁੰਦੇ ਨੇ ਤੇ ਜੇ ਕੇਂਦਰ ਸਰਕਾਰ ਕੋਈ ਐਲਾਨ ਕਰਦਾ ਹੈ ਤਾਂ ਉਹ ਫੰਡ ਵੀ ਉੱਥੇ ਹੀ ਜਾਣਾ ਹੈ। ਤਾਂ ਫਿਰ ਇਸ ਨੂੰ ਇਹ ਕਹਿਣਾ ਕਿ ਅਸੀਂ ਦੇ ਚੁੱਕੇ ਹਾਂ ਪੈਸਾ, ਇਹ ਸਿਆਸਤ ਕਿੰਨੀ ਕੁ ਚੰਗੀ ਹੈ? ਔਰ ਇਹਦੇ ਨਾਲ ਨਾਲ ਜੋ ਪੰਜਾਬ ਸਰਕਾਰ ਕਰ ਰਹੀ ਹੈ, 60,000 ਕਰੋੜ ਦਾ ਫਿਗਰ ਲੈ ਕੇ ਆਏ ਨੇ, ਉਹਦੇ ਵਿੱਚੋਂ 50,000 ਕਰੋੜ ਤਾਂ ਉਹ ਇਹ ਕਹਿ ਰਹੇ ਨੇ ਕਿ ਜਦੋਂ ਵੈਟ ਤੋਂ GST ਲੱਗੀ ਸੀ, ਉਹਦੇ ਨਾਲ ਜੋ ਸਾਡਾ ਰੈਵਨਿਊ ਘਟਿਆ, ਮਾਲੀਆ ਘਟਿਆ, ਉਸ ਦਾ 50,000 ਕਰੋੜ ਰੁਪਇਆ ਬਣਦਾ ਹੈ, ਜੋ ਕਿ ਕਿਸੇ ਵੀ ਸੂਬੇ ਨੂੰ ਕਿਸੇ ਨੇ ਨਹੀਂ ਦਿੱਤਾ। ਉਹ ਜੋ GST ਦਾ ਘਾਟਾ ਪੈਣਾ ਸੀ, ਉਹਦੇ ਮੁਆਵਜ਼ੇ ਲਈ ਪਹਿਲਾਂ ਹੀ ਮਾਪਦੰਡ ਤਿਆਰ ਕੀਤੇ ਗਏ ਸੀ ਤੇ ਉਹਨਾਂ ਮਾਪਦੰਡਾਂ ਦੇ ਮੁਤਾਬਕ ਹੀ ਹਰ ਸੂਬੇ ਨੂੰ ਪੈਸੇ ਦਿੱਤੇ ਗਏ ਨੇ, ਜਿੰਨੇ ਵੀ ਦਿੱਤੇ ਗਏ ਨੇ। ਸੋ ਉਸ ਨੂੰ ਬਕਾਇਆ ਰਕਮ ਖੜੀ ਕਰਕੇ ਇਸ ਹੜ੍ਹਾਂ ਦੇ ਨਾਲ ਜੋੜ ਕੇ ਮੰਗਣਾ, ਉਹ ਵੀ ਸਿਆਸਤ ਹੀ ਹੈ। ਦੇਣਾ ਦਵਾਉਣਾ ਉਹਦੇ ਵਿੱਚੋਂ ਵੀ ਕੁਝ ਨਹੀਂ, ਨਾ ਹੀ ਕੁਝ ਹੋਣਾ ਹੈ। ਬਸ ਇਸ ਤਰੀਕੇ ਨਾਲ ਫਿਗਰ ਉਛਾਲੇ ਜਾ ਰਹੇ ਨੇ, ਬੜੇ ਬੜੇ ਅੰਕੜੇ ਉਛਾਲੇ ਜਾ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਕੇਂਦਰ ਸਾਡੀ ਮਦਦ ਨਹੀਂ ਕਰਦਾ, ਸਾਡੇ ਨਾਲ ਮਤਰੇਆ ਵਾਂਗੂ ਸਲੂਕ ਕੀਤਾ ਜਾਂਦਾ ਹੈ। ਇਸ ਬਿਰਤਾਂਤ ਨੂੰ ਵੀ ਬਹੁਤ ਵੱਡੇ ਰੂਪ ਦੇ ਵਿੱਚ ਇਹਨਾਂ ਹੜ੍ਹਾਂ ਦੇ ਵਿੱਚ ਉਭਾਰਿਆ ਗਿਆ ਹੈ। ਲਗਭਗ ਹਰ ਪਾਰਟੀ ਦੇ ਪੋਲੀਟੀਸ਼ੀਅਨ, ਹਰ ਆਗੂ ਵਜੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਦੇਖੋ ਜੀ, ਪ੍ਰਧਾਨ ਮੰਤਰੀ ਨੇ ਇੱਕ ਅੱਖਰ ਨਹੀਂ ਬੋਲਿਆ ਪੰਜਾਬ ਦੇ ਲਈ, ਸਾਡੇ ਲਈ ਇੱਕ ਟਵੀਟ ਤੱਕ ਨਹੀਂ ਕੀਤਾ ਗਿਆ, ਅਫਗਾਨਿਸਤਾਨ ਦੇ ਲਈ ਫੌਰੀ ਮਦਦ ਕਰ ਦਿੱਤੀ। ਉਹ ਵੀ ਕਿਸੇ ਹੱਦ ਤੱਕ ਸਿਆਸਤ ਹੀ ਹੈ, ਜਾਇਜ਼ ਨਹੀਂ ਹੈ, ਕਿਉਂਕਿ ਹੜ੍ਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਆਏ ਹੋਏ, ਹਿਮਾਚਲ 'ਚ ਵੀ ਹੜ੍ਹ ਨੇ, ਜੰਮੂ ਕਸ਼ਮੀਰ 'ਚ ਵੀ ਹੜ੍ਹ ਨੇ, ਉੱਤਰਾਖੰਡ ਦੇ ਵਿੱਚ ਵੀ ਹੜ੍ਹ ਨੇ। ਜੇ ਤਾਂ ਪ੍ਰਧਾਨ ਮੰਤਰੀ ਇਹ ਬਾਕੀ ਤਿੰਨ ਸੂਬਿਆਂ ਦੇ ਵਿੱਚ ਜਾ ਕੇ ਉੱਥੇ ਕੋਈ ਐਲਾਨ ਕਰ ਆਏ ਹੁੰਦੇ ਜਾਂ ਉਹਨਾਂ ਵਾਸਤੇ ਟਵੀਟ ਕਰਤਾ ਹੁੰਦਾ ਤੇ ਇਕੱਲੇ ਪੰਜਾਬ ਨੂੰ ਛੱਡਿਆ ਜਾਂਦਾ, ਫਿਰ ਅਜਿਹੀਆਂ ਗੱਲਾਂ ਕਰਨੀਆਂ ਜਾਇਜ਼ ਬਣਦੀਆਂ ਸੀ। ਪਰ ਉਹਨਾਂ ਨੇ ਕਿਸੇ ਵਾਸਤੇ ਕੋਈ ਵੀ ਐਲਾਨ ਨਹੀਂ ਕੀਤਾ, ਸਾਰਿਆਂ ਨੂੰ ਸ਼ਾਇਦ ਇੱਕੋ ਹੀ ਡੋਰੀ ਦੇ ਵਿੱਚ ਪਰੋ ਕੇ ਰੱਖਿਆ। ਔਰ ਖਾਸ ਕਰ ਜੰਮੂ ਕਸ਼ਮੀਰ ਦੀ, ਜਿੱਥੇ ਇੱਕ ਸੈਪਰੇਟਿਸਟ ਮੂਵਮੈਂਟ ਕਾਫੀ ਲੰਮੇ ਸਮੇਂ ਤੋਂ ਚੱਲੀ ਹੈ, ਜਿਵੇਂ ਕਿ ਪੰਜਾਬ 'ਚ ਇੱਕ ਵਾਰ ਚੱਲੀ ਸੀ, ਉੱਥੋਂ ਵੀ ਅਜਿਹਾ ਕੋਈ ਬਿਆਨ ਨਹੀਂ ਆਇਆ ਕਿ ਪ੍ਰਧਾਨ ਮੰਤਰੀ ਨੇ ਜੰਮੂ ਕਸ਼ਮੀਰ ਨਾਲ ਕੋਈ ਵਿਤਕਰਾ ਕੀਤਾ ਹੈ। ਪੰਜਾਬ ਆ ਕੇ ਪਠਾਨਕੋਟ ਤੋਂ ਮੁੜ ਕੇ ਜਾਣਗੇ, ਪਰ ਜੰਮੂ ਕਸ਼ਮੀਰ ਦੇ ਵਿੱਚ ਪੈਰ ਨਹੀਂ ਪਾਇਆ। ਕੋਈ ਇਸ ਤਰ੍ਹਾਂ ਦੀ ਆਵਾਜ਼ ਸਾਨੂੰ ਸੁਣਾਈ ਨਹੀਂ ਦਿੱਤੀ। ਪਰ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਬਹੁਤ ਉਛਾਲਿਆ ਜਾ ਰਿਹਾ ਹੈ, ਪ੍ਰਚਾਰਿਆ ਜਾ ਰਿਹਾ ਹੈ ਕਿ ਦੇਖੋ, ਸਾਡੇ ਪ੍ਰਧਾਨ ਮੰਤਰੀ ਤੋਂ ਇੱਕ ਅੱਖਰ ਨਹੀਂ ਜਰਿਆ ਗਿਆ, ਮਦਦ ਤਾਂ ਕੀ ਕਰਨੀ ਹੈ, ਪੈਸੇ ਤਾਂ ਕੀ ਕਰਨੇ ਨੇ, ਸਾਡੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਜਾ ਰਿਹਾ ਹੈ। ਖੈਰ, ਪਾਰਟੀ ਕੋਈ ਵੀ ਹੋਵੇ, ਆਗੂ ਕੋਈ ਵੀ ਹੋਣ, ਜਿਹੜਾ ਪੰਜਾਬ ਦੇ ਵਿੱਚ ਮਾਹੌਲ ਬਣ ਚੁੱਕਿਆ ਹੈ ਔਰ ਉਹ ਸਾਰਾ ਇਹਨਾਂ ਸਿਆਸੀ ਪਾਰਟੀਆਂ ਹੀ ਦੇਣ ਹੈ ਕਿ ਬੇਵਿਸ਼ਵਾਸੀ ਬਹੁਤ ਜ਼ਿਆਦਾ ਹੈ। ਆਮ ਲੋਕ ਕਿਸ ਤੇ ਵਿਸ਼ਵਾਸ ਕਰਨ, ਕਿਸ ਤੇ ਨਾ ਕਰਨ, ਇਹੀ ਭੰਬਲ ਭੂਸਾ ਬਣਿਆ ਹੋਇਆ ਹੈ ਔਰ ਇਸ ਤੇ ਚੱਲਦਿਆਂ ਕਿਸੇ ਵੀ ਚੀਜ਼ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਚਾਹੇ ਮੁੱਖ ਮੰਤਰੀ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ, ਇਹ ਪ੍ਰਚਾਰਿਆ ਵੀ ਜਾ ਰਿਹਾ ਹੈ ਕਿ 20,000 ਪ੍ਰਤੀ ਏਕੜ ਅੱਜ ਤੱਕ ਮੁਆਵਜ਼ਾ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਦਿੱਤਾ ਗਿਆ, ਅੱਜ ਤੱਕ ਦਾ ਸਭ ਤੋਂ ਵੱਧ ਮੁਆਵਜ਼ਾ ਅਸੀਂ ਐਲਾਨ ਕੀਤਾ ਹੈ। ਪਰ ਵਿਰੋਧੀ ਧਿਰਾਂ ਵੱਲੋਂ 50,000 ਤੋਂ ਉੱਪਰ ਮੰਗਣਾ ਮੁਆਵਜ਼ਾ ਤੇ ਇਹ ਕਹਿ ਦੇਣਾ ਇੰਨਾ ਕਾਫੀ ਹੈ, ਜਦੋਂ ਕਿ ਜਦੋਂ ਉਹਨਾਂ ਦੀਆਂ ਸਰਕਾਰਾਂ ਸੀ ਤਾਂ ਇੰਨਾ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ। ਇਹ ਵੀ ਮਾਹੌਲ ਨੂੰ ਕੁਛ ਨਾ ਕੁਛ ਗੰਧਲਾ ਕਰਦਾ ਹੈ। ਔਰ ਇਸ ਦੇ ਨਾਲ ਹੀ ਹਰ ਪਾਰਟੀ, ਹਰ ਆਗੂ ਅਲੱਗ-ਅਲੱਗ ਸੁਰ ਦੇ ਵਿੱਚ ਗੱਲ ਕਰ ਰਿਹਾ ਹੈ। ਆਪ ਪੰਜਾਬ ਦੇ ਨਾਲ ਖੜ੍ਹਾ ਹੋਣ ਦਾ ਦਾਅਵਾ ਕਰ ਰਿਹਾ ਹੈ ਤੇ ਬਾਕੀਆਂ ਤੇ ਉਂਗਲਾਂ ਚੱਕ ਰਿਹਾ ਹੈ। ਇਸ ਸਮੇਂ ਜੋ ਹੋਣਾ ਚਾਹੀਦਾ ਸੀ, ਜੋ ਸਾਰਿਆਂ ਨੂੰ ਕਰਨਾ ਚਾਹੀਦਾ ਸੀ, ਉਹ ਇਹ ਸੀ ਕਿ ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ ਬੈਠਦੇ, ਨਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾਉਂਦੇ ਤੇ ਇਕੱਠੇ ਬੈਠ ਕੇ ਇੱਕ ਫਸਲ ਬੀਮਾ ਨੀਤੀ ਦੇ ਉੱਤੇ, ਫਸਲ ਬੀਮਾ ਯੋਜਨਾ ਦੇ ਉੱਤੇ ਗੱਲ ਕਰਦੇ, ਪੰਜਾਬ ਦੇ ਵਾਸਤੇ ਕੋਈ ਇਸ ਤਰ੍ਹਾਂ ਦੀ ਨੀਤੀ ਲੈ ਕੇ ਆਉਂਦੇ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਦੇ ਵੀ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਤਾਂ ਪੂਰੇ ਦੇ ਪੂਰੇ ਨੁਕਸਾਨ ਦੀ ਭਰਪਾਈ ਹੋ ਸਕੇ। ਉਹ ਕੰਮ ਕਰਨਾ ਚਾਹੀਦਾ ਸੀ, ਪਰ ਉਹਦੇ ਲਈ ਕੋਈ ਵੀ ਤਿਆਰ ਨਹੀਂ। ਅੱਜ ਸੁਨੀਲ ਜਾਖੜ ਜੀ ਬਿਆਨ ਦੇ ਰਹੇ ਨੇ ਕਿ ਜੀ ਜੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਕੀਤੀ ਹੁੰਦੀ ਤਾਂ ਨੁਕਸਾਨ ਪੂਰਾ ਹੋ ਜਾਂਦਾ, ਪਰ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕਿ ਉਸ ਨੀਤੀ ਦੇ ਵਿੱਚ ਵੀ ਪੂਰੇ ਮੁਆਵਜ਼ੇ ਦਾ ਪ੍ਰਾਵਧਾਨ ਨਹੀਂ ਹੈ। ਉਹਦੇ ਵਿੱਚ ਵੀ ਇੱਕ ਲਿਮਿਟ ਰੱਖੀ ਗਈ ਹੈ ਕਿ ਇਸ ਸੀਮਾ ਤੋਂ ਜ਼ਿਆਦਾ ਅਸੀਂ ਮੁਆਵਜ਼ਾ ਨਹੀਂ ਦੇਣਾ। ਇਸੇ ਕਰਕੇ ਉਹ ਲਾਗੂ ਨਹੀਂ ਕੀਤੀ ਗਈ। ਹੋਰ ਵੀ ਬੜੇ ਇਤਰਾਜ਼ ਸੀ। ਸੋ ਲੋੜ ਸਮੇਂ ਦੀ ਇਹ ਸੀ ਕਿ ਸਾਰੇ ਇਕੱਠੇ ਬੈਠਦੇ, ਇੱਕ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ ਇਸ ਤਰ੍ਹਾਂ ਦੀ ਫਸਲ ਬੀਮਾ ਯੋਜਨਾ ਤਿਆਰ ਕੀਤੀ ਜਾਂਦੀ ਜਿਸ ਦੇ ਨਾਲ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕਦੀ। ਪਰ ਉਹ ਵੀ ਹੋਵੇਗਾ ਕਿਵੇਂ? ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਜਾਂ ਜੋ ਸਿਆਸਤ ਵੱਖ-ਵੱਖ ਪਾਰਟੀਆਂ ਦੀ ਹੋਈ ਹੈ, ਉਹਦੇ ਵਿੱਚ ਕਾਰਪੋਰੇਟਾਂ ਦੇ ਖਿਲਾਫ ਤਾਂ ਸਾਰਿਆਂ ਨੂੰ ਵੈਸੇ ਹੀ ਲਾਮਬੰਦ ਕਰ ਦਿੱਤਾ ਗਿਆ ਹੈ ਕਿ ਇਹ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਨੇ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ, ਖਾਣਾ ਚਾਹੁੰਦੇ ਨੇ, ਜ਼ਮੀਨਾਂ ਦੱਬਣੀਆਂ ਚਾਹੁੰਦੀਆਂ ਨੇ। ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ ਹੈ, ਤਾਂ ਫਿਰ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਤੇ ਤਾਂ ਕਿਸੇ ਨੇ ਵਿਸ਼ਵਾਸ ਕਰਨਾ ਹੀ ਕੀ ਹੈ। ਸਰਕਾਰੀ ਕੰਪਨੀਆਂ ਕੀ ਇਸ ਤਰ੍ਹਾਂ ਦੀ ਯੋਜਨਾ ਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ? ਤੇ ਪੈਸਾ ਕਿੱਥੋਂ ਆਏਗਾ? ਸਰਕਾਰਾਂ ਕੋਲ ਪੈਸਾ ਕਿੱਥੋਂ ਆਏਗਾ? ਜਿਹੜੀ ਕਿਸ਼ਤ ਭਰਨੀ ਹੁੰਦੀ ਹੈ ਬੀਮੇ ਦੀ, ਪ੍ਰੀਮੀਅਮ ਦੀ ਰਾਸ਼ੀ, ਉਹ ਕਿੰਨੀ ਹੋਣੀ ਚਾਹੀਦੀ ਹੈ? ਉਹ ਕਿਸਾਨ ਭਰਨ ਨੂੰ ਤਿਆਰ ਵੀ ਹੋਣਗੇ ਜਾਂ ਨਹੀਂ? ਸਵਾਲ ਬਹੁਤ ਵੱਡੇ ਨੇ ਔਰ ਇਸੇ ਕਰਕੇ ਹੀ ਇਹ ਲਾਜ਼ਮੀ ਸੀ, ਜ਼ਰੂਰੀ ਸੀ ਕਿ ਸਾਰੀਆਂ ਧਿਰਾਂ ਇਕੱਠੀਆਂ ਬੈਠਦੀਆਂ ਤੇ ਇਕੱਠੇ ਬੈਠ ਕੇ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰਦੀਆਂ। ਪਰ ਉਹ ਤਾਂ ਹੁੰਦਾ ਜੇ ਸਾਰਿਆਂ ਨੂੰ ਵਾਕਿਆ ਹੀ ਪੰਜਾਬ ਦੇ ਕਿਸਾਨਾਂ ਦਾ ਕੋਈ ਦਰਦ ਹੁੰਦਾ। ਤਾਂ ਜੋ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਵਾਰ-ਵਾਰ ਹੋ ਰਿਹਾ ਹੈ ਤੇ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਨੁਕਸਾਨ ਹੁੰਦੇ ਰਹਿਣਗੇ, ਉਹਦਾ ਕੋਈ ਸਥਾਈ ਹੱਲ ਜੇ ਕੱਢਣਾ ਸੀ, ਜੇ ਪਰਮਾਨੈਂਟ ਸੋਲਿਊਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਕਦੇ ਵੀ ਕੋਈ ਵੀ ਆਪਦਾ ਆਵੇ, ਕੋਈ ਨੁਕਸਾਨ ਹੋਵੇ, ਉਹਦੇ ਪੂਰੇ ਦਾ ਪੂਰਾ ਨੁਕਸਾਨ ਦੀ ਭਰਪਾਈ, ਪੂਰੇ ਦਾ ਪੂਰਾ ਮੁਆਵਜ਼ਾ ਉਸ ਕਿਸਾਨ ਨੂੰ ਮਿਲੇ, ਉਹਦੇ ਲਈ ਫਸਲ ਬੀਮਾ ਯੋਜਨਾ ਤੋਂ ਇਲਾਵਾ ਹੋਰ ਕੋਈ ਇਸ ਤਰ੍ਹਾਂ ਦੀ ਤਰਕੀਬ ਬਚਦੀ ਨਹੀਂ ਹੈ। ਹੱਲ ਕੋਈ ਹੈ ਨਹੀਂ, ਪਰ ਉਸ ਹੱਲ ਵੱਲ ਨੂੰ ਕੋਈ ਵੀ ਕਦਮ ਨਹੀਂ ਵਧਾ ਰਿਹਾ, ਉਸ ਦੇ ਉੱਤੇ ਚਰਚਾ ਵੀ ਨਹੀਂ ਹੋ ਰਹੀ। ਸੋ ਉਮੀਦ ਕਰਦੇ ਹਾਂ ਕਿ ਇਹ ਸਾਰੇ ਆਗੂ ਆਪਣੀ ਆਪਣੀ ਇਸ ਰੇਸ ਤੋਂ ਬਾਹਰ ਨਿਕਲਣਗੇ। ਜਿਹੜੀ ਹੋੜ ਲੱਗੀ ਹੋਈ ਹੈ, ਜਿਹੜਾ ਮੁਕਾਬਲਾ ਲੱਗਿਆ ਹੋਇਆ ਹੈ ਕਿ ਸਿਰਫ ਲੋਕਾਂ ਨੂੰ ਇਹ ਦਰਸਾਈਏ ਕਿ ਅਸੀਂ ਤੁਹਾਡੇ ਦਰਦੀ ਹਾਂ, ਅਸੀਂ ਹੀ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ, ਸਾਤੋਂ ਬਿਨਾਂ ਕੋਈ ਹੋਰ ਪੰਜਾਬ ਦੇ ਲੋਕਾਂ ਦੀ ਬਾਂਹ ਨਹੀਂ ਫੜ ਸਕਦਾ। ਇਸ ਨੈਰੇਟਿਵ ਤੋਂ ਬਾਹਰ ਨਿਕਲਣਾ ਚਾਹੀਦਾ ਹੈ ਔਰ ਇਕੱਠਿਆਂ ਬੈਠ ਕੇ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਨਾਲ ਲੈ ਕੇ ਇੱਕ ਇਸ ਤਰੀਕੇ ਦੀ ਨੀਤੀ ਤਿਆਰ ਕਰਨੀ ਚਾਹੀਦੀ ਹੈ ਤਾਂ ਕਿ ਜੋ ਫਸਲਾਂ ਦੇ ਨੁਕਸਾਨ ਨੇ ਉਹਨਾਂ ਦੀ ਭਰਪਾਈ ਹੋ ਸਕੇ, ਉਹਨਾਂ ਦਾ ਬੀਮਾ ਕਰਾਇਆ ਜਾ ਸਕੇ, ਘੱਟੋ ਘੱਟ ਬੀਮੇ ਦੀ ਕਿਸ਼ਤ ਹੋਵੇ ਜਿਸ ਤੇ ਸਾਰੀਆਂ ਧਿਰਾਂ ਇਤਰਾਜ਼ ਨਾ ਉਠਾਉਣ, ਰਲ ਕੇ ਐਗਰੀ ਕਰਨ ਔਰ ਉਸ ਨੀਤੀ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾ ਸਕੇ। ਸੋ ਉਮੀਦ ਕਰਦੇ ਹਾਂ ਸਿਆਸਤ ਤੋਂ ਪਰਾਂ ਹੋ ਕੇ ਲੋਕਾਂ ਬਾਰੇ ਸੋਚਣਗੇ, ਸਾਰੇ ਆਗੂ ਲੋਕਾਂ ਬਾਰੇ ਸੋਚਣਗੇ ਤੇ ਜੋ ਇਹਨਾਂ ਵੱਲੋਂ ਬਾਰ-ਬਾਰ ਭਾਸ਼ਣ ਦਿੱਤੇ ਜਾਂਦੇ ਨੇ, ਅਸੀਂ ਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਹਾਂ, ਅਸੀਂ ਸੇਵਾ ਕਰਨ ਆਏ ਹਾਂ, ਉਸ ਸੇਵਾ, ਉਸ ਪੰਜਾਬ ਦੇ ਲੋਕਾਂ ਦਾ ਜੋ ਦਰਦ ਹੈ ਉਸ ਨੂੰ ਸਮਝ ਕੇ ਇਕੱਠੇ ਹੋ ਕੇ ਇੱਕ ਵਾਰ ਪੰਜਾਬ ਦੇ ਲੋਕਾਂ ਦੇ ਲਈ ਕੁਝ ਕੰਮ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।